ਪਿਛਲੇ ਦਿਨਾਂ 'ਚ ਹੰਸਰਾਜ ਦੀ ਵੀਡੀਓ ਵਾਇਰਲ ਹੋਈਆਂ ਜਾਂ ਭੱਦੀ ਸ਼ਬਦਾਵਲੀ ਜਿਹੜੀ ਉਹਦੇ ਵੱਲੋਂ ਵਰਤੀ ਗਈ ਹੈ, ਉਹਦੇ ਸੰਬੰਧ 'ਚ ਅੱਜ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਅਹ, ਚੋਣ ਕਮਿਸ਼ਨ ਦੇ ਜ਼ਿੰਮੇਵਾਰ ਹੋਣ ਦੇ ਕਾਰਨ ਉਹਨਾਂ ਨੂੰ ਅੱਜ ਮਿਲ ਕੇ ਉਹਨਾਂ ਵੱਲੋਂ ਜਿਹੜੀਆਂ ਉਹ ਕੀਤੀਆਂ ਕਰਤੂਤਾਂ ਉਹ ਉਹਨਾਂ ਮੂਹਰੇ ਜ਼ਾਹਰ ਕੀਤੀਆਂ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਲਦੀ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜਾ ਉਹਨੇ ਉਹ ਮ- ਗਰੀਬ ਤੇ ਜਿਹੜੀ ਕਿਸਾਨ ਦੇ ਵਿੱਚ ਮਾਰੂ ਜੰਗ ਸ਼ੁਰੂ ਕਰਾਉਣ ਵਾਸਤੇ ਜਿਹੜੀ ਸ਼ਬਦਾਵਲੀ ਵਰਤੀ ਹੈ ਜਾਂ ਸਾਡੇ ਭਾਈਚਾਰੇ ਨੂੰ ਜਿਹਦੇ ਵਿੱਚ ਤਰੇੜ ਆਉਣ ਦੇ ਸਾਨੂੰ ਆਸਾਰ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਭਾਜਪਾ ਜਿਹੜੀ ਇਹ ਖੇਡ ਖੇਡ ਰਹੀ ਹੈ, ਇਹ ਇੱਕ ਜਿਵੇਂ ਗੁਜਰਾਤ ਦੇ ਵਿੱਚ ਦੰਗੇ ਕਰਾਏ ਆ, ਮਣੀਪੁਰ ਦੇ ਵਿੱਚ ਕਰਾਏ ਆ, ਇਹ ਪੰਜਾਬ ਦੇ ਵਿੱਚ ਵੀ ਉਹੋ ਜਿਹੇ ਹਾਲਾਤ ਬਣਾਉਣਾ ਚਾਹੁੰਦੀ ਹੈ। ਤਾਂ ਕਰਕੇ ਅੱਜ ਜਿਹੜਾ ਡਿਪਟੀ ਕਮਿਸ਼ਨਰ ਨੂੰ ਕਿਹਾ ਹੋਇਆ ਕਿ ਇਹ ਤੇ ਕਾਰਵਾਈ ਕਰੇ। ਜੇਕਰ ਇੱਕੀ ਤਰੀਕ ਤੱਕ ਇਹ ਤੇ ਕੋਈ ਕਾਰਵਾਈ ਨਹੀਂ ਕਰਦਾ ਜ਼ਿਲ੍ਹਾ ਪ੍ਰਸ਼ਾਸਨ, ਤਾਂ ਇੱਕੀ ਦੀ ਮਹਾ ਪੰਚਾਇਤ ਹੋ ਰਹੀ ਆ ਰੈਲੀ ਜਗਰਾਉਂ ਦੇ ਵਿੱਚ, ਉਹ ਤੋਂ ਬਾਅਦ ਸੰਯੁਕਤ ਮੋਰਚਾ ਉਹਦੇ ਤੇ ਕੋਈ ਵੱਡਾ ਐਕਸ਼ਨ ਲੈ ਕੇ ਫਿਰ ਜਿਹੜੀ ਭਾਸ਼ਾ ਇਹ ਬੋਲਦਾ ਇਹਨੂੰ ਉਸੇ ਭਾਸ਼ਾ 'ਚ ਜਵਾਬ ਦਿੱਤਾ ਜਾਵੇ।
ਡਿਪਟੀ ਕਮਿਸ਼ਨਰ ਨੂੰ ਮਿਲਿਆ। ਪਿਛਲੇ ਦਿਨੀ ਸਾਰਿਆਂ ਨੇ ਸੁਣੀ ਹੈ ਵੀਡੀਓ, ਜੋ ਬੀਲੇ ਵਾਲਾ ਪਿੰਡ ਤੋਂ ਹੰਸਰਾਜ ਹੰਸ ਨੇ ਜੋ ਬੜੇ ਭੱਦੇ ਸ਼ਬਦ ਔਰ ਬੜੀ ਰੁੱਖੀ ਔਰ ਭਰਾਵਾਂ ਨੂੰ ਜੋ ਜੰਗ ਸ਼ੁਰੂ ਕਰਾਉਣ ਦੀਆਂ ਗੱਲਾਂ ਕੀਤੀਆਂ ਔਰ ਛਿੱਤਰਾਂ ਦੀ ਘਾਟ ਦਾ ਕਿਸਾਨਾਂ ਨੂੰ ਦੱਸਿਆ ਹੈਗਾ, ਔਰ ਦੋ ਤਰੀਕ ਨੂੰ, ਇੱਕ ਤਰੀਕ ਤੋਂ ਇਲੈਕਸ਼ਨ ਤੋਂ ਬਾਅਦ ਦੋ ਤਰੀਕ ਨੂੰ ਮਿਲਣ ਦੀ ਗੱਲ ਕਹੀ ਹੈ ਕਿ ਦੋ ਤਰੀਕ ਤੋਂ ਬਾਅਦ ਮੈਂ ਮਿਲੂ ਇਹਨਾਂ ਖੱਬੀ ਖਾਨਾਂ ਨੂੰ। ਬਹੁਤ ਵੱਡੀਆਂ ਗੱਲਾਂ ਕਹੀਆਂ ਔਰ ਇਹ ਕਿਹਾ ਕਿ ਮੈਂ ਗਰੀਬ ਹਾਂ, ਗਰੀਬਾਂ ਨੂੰ ਸਾਨੂੰ ਵੜਨ ਨਹੀਂ ਦਿੰਦੇ ਪਿੰਡਾਂ ਦੇ ਵਿੱਚ, ਔਰ ਮੈਂ ਮੇਰਾ ਫੋਨ ਨੰਬਰ ਲਓ, ਮੈਂ ਦੱਸੂਗਾ। ਇਹਨੂੰ ਪੁੱਛਣਾ ਚਾਹੁੰਦੇ ਹੰਸਰਾਜ ਨੂੰ ਕਿ ਇਕੱਲੇ ਫਰੀਦਕੋਟ ਦੇ ਵਿੱਚ ਵਿਰੋਧ ਹੋ ਰਿਹਾ ਭਾਰਤੀ ਜਨਤਾ ਪਾਰਟੀ ਦਾ? ਪਰਨੀਤ ਕੌਰ ਜੋ ਪਟਿਆਲੇ ਤੋਂ ਖੜੀ ਹੈ, ਉਹਦਾ ਪੁਤਲਾ ਤਾਂ ਫਰੀਦਕੋਟ ਸਾੜਿਆ ਸੀ ਜਦ ਉੱਥੇ ਕਿਸਾਨ ਦੀ ਮੌਤ ਹੋਈ ਸੀ। ਸਾਰੇ ਪੰਜਾਬ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਜੋ ਹੈ ਅੱਜ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਜਾ। ਸਾਡੀ ਪੂਰੀ ਕੋਸ਼ਿਸ਼ ਹੈ ਸੰਯੁਕਤ ਮੋਰਚੇ ਦੀ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਸ ਵਾਰ ਨਹੀਂ ਆਉਣ ਦੇਣੀ। ਇਹ ਗੱਲਾਂ ਕਰਦਾ, ਮੈਂ ਵੀ ਗਰੀਬ ਹਾਂ, ਮੇਰਾ ਪ੍ਰਧਾਨ ਮੰਤਰੀ ਵੀ ਗਰੀਬ ਹੈ, ਕਿਉਂਕਿ ਜਿਨ੍ਹਾਂ ਦੇ ਸਬੰਧ ਅੰਬਾਨੀਆਂ ਅਡਾਨੀਆਂ ਨਾਲ ਹੈ ਉਹ ਬੰਦੇ ਗਰੀਬ ਨੇ। ਜੋ ਸਾਰੀ ਦੁਨੀਆ ਨੂੰ ਇਹ ਦੋ ਪਰਸੈਂਟ ਲੋਕਾਂ ਨੂੰ ਵੇਚਣਾ ਚਾਹੁੰਦੇ ਆ ਅੰਬਾਨੀਆਂ ਅਡਾਨੀਆਂ ਨੂੰ, ਉਹ ਬੰਦੇ ਗਰੀਬ ਹੈ। ਔਰ ਜਿਹੜੇ ਕਹਿੰਦੇ ਮੈਂ ਗੱਲ ਸੁਣੀ ਨੇ ਇੱਥੇ ਭਾਲਿਆ ਨਹੀਂ ਥਿਆਉਣਾ, ਇਹੋ ਜਿਹੇ ਬਹੁਤ ਆਏ ਨੇ। ਠੀਕ ਹੈ, ਕੋਈ ਗੱਲ ਸੁਣ ਤੇ ਜੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ, ਗਰੀਬ ਵੀਰਾਂ ਨੂੰ, ਜਿਨ੍ਹਾਂ ਕੋਲੇ ਖੜ ਕੇ ਗੱਲਾਂ ਕਰਦਾ, ਉਹ ਸਾਡਾ ਭਾਈਚਾਰਾ ਹੈ। ਮੈਂ ਬੇਨਤੀ ਕਰਦਾ, ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਗੱਲ ਨਹੀਂ। ਵੋਟਾਂ ਦੀ ਗੱਲ ਵੱਖਰੀ ਹੁੰਦੀ, ਵੋਟ ਕਿੱਥੇ ਕਿਸੇ ਨੇ ਪਾਉਣੀ ਹੈ। ਠੀਕ ਹੈ, ਅਸੀਂ ਹਰ ਥਾਂ ਪ੍ਰਚਾਰ ਕਰਨਾ, ਹਰ ਪਿੰਡ ਦੇ ਵਿੱਚ ਪ੍ਰਚਾਰ ਕਰਨਾ, ਸ਼ਹਿਰ 'ਚ ਅਸੀਂ ਕਹਿਣਾ ਕਿ ਇਹਨਾਂ ਦੇ ਪੋਲਿੰਗ ਬੂਥ ਨਾ ਲੱਗਣ, ਅਸੀਂ ਇਹਨਾਂ ਨੂੰ ਝੰਡੀਆਂ ਦਿਖਾਉਣੀਆਂ, ਇਹਨਾਂ ਨੂੰ ਸਵਾਲ ਕਰਨੇ ਆ। ਹਾਂ, ਸਾਡਾ ਐਸਕੇਐਮ ਜਿਹੜਾ, ਜੋ ਐਸਕੇਐਮ ਨੇ ਸਾਡਾ ਡਿਸਪਲਿਨ ਬਣਾਇਆ ਹੈਗਾ ਕਿ ਅਸੀਂ ਕੋਈ ਤੋੜ ਭੰਨ ਨਹੀਂ ਕਰਾਂਗੇ, ਅਸੀਂ ਕੋਈ ਗਲ ਦੁੱਪੜ ਨਹੀਂ ਕੱਢਾਂਗੇ, ਅਸੀਂ ਕੋਈ ਗੱਡੀ ਇਹਨਾਂ ਦਾ ਰਸਤਾ ਨਹੀਂ ਰੋਕਾਂਗੇ, ਤੇ ਜਿਹੜਾ ਐਸਕੇਐਮ ਹੈ ਉਸ ਗੱਲ ਤੇ ਚੱਲ ਰਿਹਾ ਹੈਗਾ। ਸੋ ਇਹ ਹੈ, ਡਿਸਟ੍ਰਿਕਟ ਕਮਿਸ਼ਨ ਨੂੰ ਇਹ ਕਿਹਾ ਕਿ ਇਹ ਤੇ ਵੀ ਕਾਰਵਾਈ ਹੋਵੇ ਔਰ ਕਾਰਵਾਈ ਓਪਨ ਕੀਤੀ ਜਾਵੇ, ਪ੍ਰੈਸ ਦੇ ਵਿੱਚ ਦਿੱਤੀ ਜਾਵੇ। ਅਦਰਵਾਈਜ਼ ਇਹ ਗੱਲ ਨਹੀਂ ਹੁੰਦੀ, ਕਿਉਂਕਿ ਜਦ ਸਾਡੀ ਕੋਈ ਗੱਲ ਹੁੰਦੀ ਮਾੜੀ ਮੋਟੀ, ਸਾਡੇ ਕਿਸਾਨ ਤਾਂ ਉਦੋਂ ਹੀ ਫੜ ਕੇ ਪੁਲਿਸਾਂ ਮਗਰ ਲੱਗੀਆਂ, ਉਦੋਂ ਹੀ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ, ਸਿੱਟ ਦਿੰਦੇ ਨੇ ਜਾ ਕੇ ਕਿ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਸਕਦੀ। ਸੋ ਇਸ ਤੇ ਤੁਰੰਤ ਕਾਰਵਾਈ ਕੀਤੀ ਜਾਵੇ, ਉਹ ਕਾਰਵਾਈ ਕਰਾ ਕੇ ਉਹਨੂੰ ਓਪਨ ਕੀਤੀ ਜਾਵੇ ਪ੍ਰੈਸ ਦੇ ਵਿੱਚ, ਤਾਂ ਸਾਨੂੰ ਪਤਾ ਲੱਗ ਸਕੇ। ਨਹੀਂ ਤਾਂ ਫਿਰ ਇੱਕੀ ਤਰੀਕ ਦੀ ਜੋ ਜਗਰਾਵਾਂ ਰੈਲੀ ਹੈਗੀ ਆ, ਉਹ ਤੇ ਉਹਨੂੰ ਓਪਨ ਕਰਾਂਗੇ ਸਾਰੀ ਗੱਲ ਨੂੰ ਔਰ ਕੋਈ ਵੱਡਾ ਐਕਸ਼ਨ ਇਹਨਾਂ ਦੇ ਖਿਲਾਫ ਅਸੀਂ ਲਵਾਂਗੇ।
Subscribe to One India channel and never miss an update.